ਸਤਿ ਸ੍ਰੀ ਅਕਾਲ ਜੀ। ਮੈਂ ਹਰਬੰਸ ਸਿੰਘ ਦਧੇੜਾ, BKU ਸ਼ਾਦੀਪੁਰ ਦਾ ਪ੍ਰੈਸ ਸਕੱਤਰ। ਤੇ ਹੁਣੇ ਹੁਣੇ ਇੱਕ ਮੈਂ ਵੀਡੀਓ ਦੇਖੀ ਹੈ, ਜਿਹਦੇ ਵਿੱਚ ਸਾਡੇ ਪਟਿਆਲੇ ਦੇ ਉੱਘੇ ਸਮਾਜ ਸੇਵਕ Karun Kaura ਜੀ, ਜਿਹੜੇ ਕਿ 15-20 ਸਾਲਾਂ ਤੋਂ ਸੋਸ਼ਲ ਵਰਕਰ ਕਰ ਰਹੇ ਨੇ, ਕਲੱਬਾਂ ਦੀ ਮਦਦ ਕਰ ਰਹੇ ਨੇ, ਮੈਡੀਸਨ ਦੇ ਕੈਂਪ ਲਾ ਰਹੇ ਨੇ, ਨਿਗਾਹ ਦੇ ਕੈਂਪ ਲਾ ਰਹੇ ਨੇ। ਉਸ ਬੰਦੇ ਦੇ ਉੱਪਰ ਕੋਈ +1 ਹੋਣਾ ਫੋਨ, ਮੈਂ ਵੀ ਨਹੀਂ ਦੇਖਿਆ ਉਹ, ਨਾ ਮੈਂ ਸੁਣਿਆ। ਉਹ ਚੋਰੀ ਦਾ ਇਲਜ਼ਾਮ ਲਾ ਤਿਆ। ਤੇ ਉੱਥੇ ਫਿਰ ਇੱਕ ਗੱਲ ਬਣਾਈ ਗਈ, ਜਿਹੜੀ ਮੈਨੂੰ ਪਤਾ ਲੱਗਿਆ ਵੀ ਬੰਦਿਆਂ ਨੇ ਆਪਣੇ ਆਪ ਸੱਟਾਂ ਮਾਰ ਕੇ ਜੌੜਾ ਮਾਜਰਾ ਸਾਹਿਬ ਦੀ, ਜਿਹੜਾ ਬੰਦਾ Karun Kaura ਵਿੱਚ ਕਹਿ ਰਿਹਾ, ਇਹਦੇ ਵਿੱਚ ਲੱਖ ਸੱਚਾਈ ਹੈ। ਇਹ ਬੰਦਾ ਝੂਠ ਨਹੀਂ ਬੋਲਦਾ, ਇਹ ਬੰਦਾ ਬੜਾ ਸੱਚਾ ਸੁੱਚਾ ਹੈ। ਕਿਉਂਕਿ ਜਿਹੜਾ ਬੰਦਾ 5-7 ਲੱਖ ਰੁਪਈਆ ਮਹੀਨੇ ਦੇ ਕੈਂਪ ਲਾ ਰਿਹਾ ਹੈ, ਮੈਡੀਸਨ ਕੈਂਪ ਲਾ ਰਿਹਾ ਹੈ, ਨਜ਼ਰਾਂ ਦੇ ਕੈਂਪ ਲਾ ਰਿਹਾ, ਐਨਕਾਂ ਦੇ ਰਿਹਾ ਹੈ, ਗਰੀਬਾਂ ਦੀ ਮਦਦ ਕਰ ਰਿਹਾ ਹੈ, ਫੈਕਟਰੀ ਦਾ ਮਾਲਕ ਹੈ, ਹਜ਼ਾਰਾਂ ਇਹਦੇ ਕੋਲ ਵਰਕਰ ਨੇ ਜਿਹੜੇ ਇਹਦੇ ਨਾਲ ਰੁਜ਼ਗਾਰ ਤੇ ਲੱਗੇ ਹੋਏ ਨੇ, ਤੇ ਉਹ ਬੰਦਾ ਕੀ ਮੋਬਾਈਲ ਖੋਹੂਗਾ ਕਿ ਉਹ ਗੁੰਡਾਗਰਦੀ ਕਰੂਗਾ? ਉਹਦੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਗੁੰਡਾਗਰਦੀ ਕਰਨ ਦਾ, ਲੜਾਈ ਦਾ, ਝਗੜੇ ਦਾ। ਜੇ ਉਹਨੇ ਲੜਾਈ ਝਗੜਾ ਕਰਨਾ ਹੋਊਗਾ ਤਾਂ ਉਹ ਇੱਥੇ ਨਾਲੇ ਪੈਸੇ ਲਾਵੇ, ਨਾਲੇ ਝਗੜਾ ਕਰੇ, ਉਹਨੂੰ ਕਿਆ ਜ਼ਰੂਰਤ ਹੈ? ਉਹ ਸਾਰੀ ਜਾਅਲੀ ਗੱਲ ਬਣਾਈ ਹੋਈ ਹੈ। ਇਹ ਬੰਦਾ Karun Kaura ਸਿਆਸਤ ਦੇ ਵਿੱਚ ਲੋਕਾਂ ਦੀ, ਮੈਂ ਦੇਖ ਰਿਹਾ ਜਿਹੜਾ ਲੋਕਾਂ ਦੀ ਮੰਗ ਇਹੀ ਜਿਹੀ ਵੱਧ ਰਹੀ ਹੈ, ਨੌਜਵਾਨ ਜਿਹੜੇ ਸਾਡੇ ਖਾਸ ਕਰਕੇ ਪਿੰਡਾਂ ਦੇ ਨੌਜਵਾਨ ਨੇ, ਕਿਉਂ ਜਿਹੜੀ ਇਹ ਨਵੀਂ ਸਰਕਾਰ ਆਈ ਸੀ ਤੇ ਬੜੀਆਂ ਉਮੀਦਾਂ ਕੀਤੀਆਂ ਦੀਆਂ ਲੋਕਾਂ ਨੇ, ਤੇ ਅਸੀਂ ਦੇਖ ਹੀ ਰਹੇ ਹਾਂ ਜਿਹੜੇ ਸਾਡੇ ਮੰਤਰੀ ਸਾਹਿਬ ਕਿੰਨੀ ਕੁ ਮਦਦ ਕਰ ਰਹੇ ਨੇ, ਕਿੰਨੇ ਕੁ ਪਿੰਡਾਂ 'ਚ ਜਾ ਰਹੇ ਨੇ। ਤੇ ਜਦੋਂ ਇਹ ਪਿੰਡਾਂ 'ਚ ਜਾਂਦੇ ਨੇ, ਲੋਕ ਇਹਨਾਂ ਤੋਂ ਮੰਗ ਕਰਦੇ ਨੇ ਵੀ ਸਾਡੇ ਪਿੰਡ 'ਚ ਆਓ ਜੀ, ਸਾਡੇ ਪਿੰਡ 'ਚ ਕੈਂਪ ਲਾਓ ਜੀ, ਸਾਡੇ ਪਿੰਡ 'ਚ ਨੌਜਵਾਨਾਂ ਨੂੰ ਖੇਡ ਕਿੱਟਾਂ ਦਿਓ ਜੀ। ਇਹ ਜਾਂਦੇ ਨੇ, ਨੌਜਵਾਨਾਂ ਦੇ ਵਿੱਚ ਹੋ ਗਏ, ਆਪ ਵੀ ਨੌਜਵਾਨ ਆਏ, ਇਹ ਹੋ ਗਏ ਹਰਮਨ ਪਿਆਰੇ। ਇਹ ਇਹਨਾਂ ਤੋਂ ਇਹੀ ਜਿਹੀ ਬੁਖਲਾਹਟ ਦੇ ਵਿੱਚ ਆਏ। ਮੈਂ ਹੁਣ ਛੋਟੀ ਜਿਹੀ ਗੱਲ ਦੱਸਦਾ, ਇੱਕ ਆਹ ਵੀਡੀਓ ਚੱਲ ਰਹੀ ਸੀ ਵਿੱਚ, ਇਹਦਾ ਸਾਲਾ ਹੈ ਬਠੋਈ ਤੋਂ ਰਿਸ਼ਤੇਦਾਰ, ਉਹ ਚੇਤਾਵਨੀ ਦੇ ਰਿਹਾ, ਕਹਿੰਦੇ ਸਾਡੇ ਪਿੰਡ 'ਚ ਨਾ ਵੜੀਂ। ਇਹ ਪਹਿਲਾਂ ਨਵੀਂ ਕਿਸਮ ਦਾ ਕੰਮ ਆਇਆ ਹੈ, ਅਰੇ ਨਵੀਂ ਕਿਸਮ ਦੀ ਧਮਕੀ ਆਈ ਹੈ ਵੀ ਮੇਰਾ ਸਾਲਾ ਮੰਤਰੀ ਹੈ ਤੇ MLA ਹੈ। ਕਮਾਲ ਹੈ ਬਈ ਇਹ ਤਾਂ, ਵੀ ਪਿੰਡ ਦੇ ਵਿੱਚ ਨਹੀਂ, ਕੋਈ ਕਿਸੇ ਦੇ ਪਿੰਡ 'ਚ ਨਹੀਂ ਜਾ ਸਕਦਾ। ਕੱਲ੍ਹ ਨੂੰ ਕਹਿ ਦੂਗਾ ਸੜਕ ਤੇ ਨਾ ਚੱਲੋ, ਇਹ ਸਾਡੇ ਸੜਕ ਤੇ ਜਾ ਰਹੀ ਹੈ। ਕਿਆ ਹੋ ਗਿਆ? ਕੀ MLA ਬਣ ਗਏ, ਮੰਤਰੀ ਬਣ ਗਏ, ਕੀ ਹੋ ਗਿਆ? ਖੁਦਾ ਕੋਲ ਤਾਂ ਐਡੀ ਵੱਡੀ, ਮਤਲਬ ਕਾਇਨਾਤ ਦਾ ਮਾਲਕ ਹੈ, ਉਹ ਤਾਂ ਸਭ ਨੂੰ ਸ਼ਾਮ ਨੂੰ ਮਾਰ ਦੂਗਾ। ਜੇ ਸਾਡੇ MLA ਮੰਤਰੀ ਇਸ ਤਰ੍ਹਾਂ ਗੁੰਡਾਗਰਦੀ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਧਮਕੀਆਂ ਤੇ ਉਤਰ ਆਏ, ਇਹ ਤਾਂ ਬਹੁਤ ਜ਼ੁਲਮ ਵਾਲੀ ਗੱਲ ਹੈ। ਪਰ ਮੈਂ ਫੇਰ ਦੁਬਾਰੇ ਕਹਿਣਾ ਚਾਹੁੰਦਾ ਵੀ ਜਿਹੜਾ Karun Kaura ਹੈ, ਸਰਪੰਚ ਯੂਨੀਅਨ ਦਾ ਇਹ ਪ੍ਰਧਾਨ ਹੈ, ਜੇ ਇਸ ਤਰ੍ਹਾਂ ਧੱਕਾ ਹੋਊਗਾ, ਸਾਡੀ BKU ਸ਼ਾਦੀਪੁਰ ਹੈ ਜਿਹੜੀ, ਅਸੀਂ ਵੀ ਇਹਨਾਂ ਦੇ ਨਾਲ ਆ ਕੇ ਖੜਾਂਗੇ ਇਨਸਾਫ ਵਾਸਤੇ। ਸਾਨੂੰ ਚਾਹੇ ਸੜਕਾਂ ਤੇ ਆਉਣ ਪਵੇ, ਦਫ਼ਤਰਾਂ 'ਚ ਜਾਣਾ ਪਵੇ, ਕਿਉਂਕਿ ਇਹ ਜਿਹੜਾ ਡੀਸੀ ਪਟਿਆਲੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਅਫਸਰ ਸਾਹਿਬਾਨ ਨੇ ਤੇ ਦੋ ਥਾਣਿਆਂ ਦੀ ਪੁਲਿਸ ਹੈ, ਮਾਲੀਆ ਮਹਿਕਮੇ ਦੇ ਅਫਸਰ ਸਾਹਿਬਾਨ ਨੇ, ਉਹਨਾਂ ਨੇ ਜਾ ਕੇ ਸਰਕਾਰੀ ਜਗ੍ਹਾ ਤੋਂ, ਜੇ ਸਰਕਾਰੀ ਜਗ੍ਹਾ ਦੀ ਮਦਦ ਕਰਕੇ ਕੋਈ ਸਰਕਾਰੀ ਜਗ੍ਹਾ ਨੂੰ ਖਾਲੀ ਕਰਵਾਉਂਦਾ ਹੈ, ਕੋਈ ਧਨਾਢ ਬੰਦਾ ਉਹ 'ਤੇ ਕਬਜ਼ਾ ਕਰਦਾ ਹੈ, ਤੇ ਉਹ ਤੋਂ ਛਡਾਉਣਾ ਸਰਪੰਚ ਦੀ ਇੱਕ ਜ਼ਿੰਮੇਵਾਰੀ ਹੈ। ਜੇ ਐਮਐਲਏ ਦੀ ਜ਼ਿੰਮੇਵਾਰੀ ਹੈ, ਸਰਪੰਚ ਇੱਕ ਸੰਵਿਧਾਨ ਦੇ ਅੰਦਰ ਚੋਣ ਲੜ ਕੇ ਜਿੱਤਿਆ ਹੋ, ਜਿਹੜੀ ਸੰਵਿਧਾਨ ਚੋਣ ਜਿੱਤ ਕੇ ਮਤਲਬ ਐਮਐਲਏ ਸਾਹਿਬ ਬਣਦੇ ਨੇ, ਐਮਪੀ ਸਾਹਿਬਾਨ ਬਣਦੇ ਨੇ, ਉਹੀ ਸੰਵਿਧਾਨ ਦੇ ਅੰਦਰ ਸਰਪੰਚ ਸਾਹਿਬ ਜਿੱਤ ਕੇ ਆਏ ਨੇ ਤੇ ਇਹਨਾਂ ਨੂੰ ਵੀ ਅਧਿਕਾਰ ਆਪਣੇ ਪਿੰਡ ਦੀ ਮਾਲ ਦੀ ਰੱਖਿਆ ਕਰਨੀ, ਜਾਇਦਾਦ ਦੀ ਰੱਖਿਆ ਕਰਨੀ। ਇਹ ਸਰਪੰਚ ਹੈ ਜਿਹੜਾ ਨਗਰ ਦਾ ਮੁਖੀ ਹੁੰਦਾ ਹੈ। ਜੇ ਮੁਖੀਆਂ ਦੇ ਉੱਪਰ ਗੁੰਡਾਗਰਦੀ ਫੈਲਾਉਣ ਦਾ ਜਾਂ ਚੋਰੀਆਂ ਦਾ ਜਿਹੜਾ ਇੱਕ ਨਵੇਂ ਕਿਸਮ ਦਾ ਮਾਮਲਾ ਹੈ, ਜਿਹੜਾ 5-7 ਲੱਖ ਰੁਪਈਆ ਸੋਸ਼ਲ ਵਰਕਰ ਤੇ ਲਾ ਰਿਹਾ ਹੈ, ਲੋਕਾਂ ਦੀ ਮਦਦ ਤੇ ਲਾ ਰਿਹਾ ਹੈ, ਨੌਜਵਾਨਾਂ ਨੂੰ ਸਿੱਧੇ ਰਸਤੇ ਤੇ ਪਾ ਕੇ ਖੇਡਾਂ ਕੰਨੀ ਵਾਲੇ ਪਾਸੇ ਪ੍ਰੇਰਿਤ ਕਰ ਰਿਹਾ ਹੈ, ਜੇ ਉਹਨਾਂ ਬੰਦਿਆਂ ਨੂੰ ਅਸੀਂ ਪਿੰਡਾਂ 'ਚੋਂ ਆਉਣ ਤੋਂ ਰੋਕਾਂਗੇ, ਰਿਸ਼ਤੇਦਾਰ ਵੀ ਧਮਕੀਆਂ ਦੇਣਗੇ ਤੇ ਅਸੀਂ ਪਰਚੇ ਦਰਜ ਕਰਾਵਾਂਗੇ, ਤੇ ਇਹ ਬਹੁਤ ਹੀ ਮਾੜੀ ਗੱਲ ਹੈ, ਖਾਸ ਕਰਕੇ ਪੰਜਾਬ ਸੂਬੇ ਵਾਸਤੇ, ਗੁਰੂ ਪੀਰਾਂ ਦੀ ਧਰਤੀ ਜਿੱਥੇ ਲੋਕ ਇਨਸਾਫ ਪਸੰਦ ਲੋਕ ਰਹਿੰਦੇ ਨੇ, ਇਨਸਾਫ ਨੂੰ ਮੰਨਣ ਵਾਲੇ ਲੋਕ ਰਹਿੰਦੇ ਨੇ, ਜੇ ਉਹਨਾਂ ਲੋਕਾਂ ਦੇ ਉੱਪਰ ਪਰਚੇ ਹੋਣਗੇ ਤੇ ਅੱਗੇ ਫਿਰ ਰੱਬ ਹੀ ਰਾਖਾ ਹੈ।